ਸੁਣੂਗੀ ਉਦੋਂ ਮੈਂ ਆਹ ਉਹ ਕਰ ਲੂੰਗੀ, ਇਹਨੂੰ ਨੀਚੇ ਰੱਖ ਦੇ।
ਕੋਈ ਗੱਲ ਨਹੀਂ, ਅਸੀਂ ਬੁਲਾਇਆ
ਨਹੀਂ, ਮੇਰੀ ਗੱਲ ਸੁਣੋ, ਮੈਡਮ ਨੇ ਹੀ ਮੈਨੂੰ ਭੇਜਿਆ ਸੀ, ਮੈਂ ਉੱਥੇ ਗੇਟ ਤੇ ਕੋਲ ਗਿਆ।
ਤੁਸੀਂ ਆਹ ਨੀਚੇ ਰੱਖੋ।
ਤੁਸੀਂ ਭੈਣ ਜੀ,
ਮੈਂ ਕੋਈ ਮੀਡੀਆ ਵਾਲੇ ਨੂੰ, ਮੇਰੇ ਲਈ ਸਾਰੇ ਇਕੁਅਲ ਹੀ ਹੈ।
ਇੱਕੋ ਜਿਹਾ ਤਾਂ ਫਿਰ ਬੀਬੀ ਜੀ ਤੁਸੀਂ ਬਾਹਰ ਆ ਜਾਣਾ ਸੀ।
ਹੈਂ?
ਤੁਸੀਂ
ਕੋਈ ਨਹੀਂ, ਮੈਂ ਬਾਹਰ ਚੱਲਦੀ, ਇਹਨੂੰ ਰੱਖ ਦੇ। ਆਪਣੇ ਤੇ ਮੀਡੀਆ ਪ੍ਰਚਾਰ ਕਰਨੇ, ਦੱਸ, ਲੋਕ ਵਿਚਾਰੇ ਗਰਮੀ ਤੁਰੇ ਫੜਾ ਦੇ।
ਲੋਕ, ਇਹ ਬੀਬੀ ਜੀ ਫੋਨ ਦੀ ਇਹ ਧੱਕਾ ਬੀਬੀ ਜੀ, ਉਹਨੇ ਗੱਲ ਸੁਣ ਲਓ।
ਨਹੀਂ, ਨਹੀਂ। ਮੈਂ ਗੱਲ ਕਰਨ ਆਈ ਪਬਲਿਕ ਨਾਲ, ਤੇਰੀ ਗੱਲ।
ਹਾਂਜੀ, ਹਾਂਜੀ। ਮੈਨੂੰ ਪੁੱਛ ਕੀ ਦੱਸਦਾ। ਹੁਣ ਆਪਣੇ BDO ਮੈਡਮ ਕੀ ਆਂਦੇ ਆ?
ਇਹ ਅਜੇ ਪੰਜ, ਮੈਂ ਕਹਿੰਦੇ ਪੰਜ ਬੰਦੇ ਆ ਜਾਓ, ਤੁਹਾਡੀ ਵੇਟ।
ਪਹਿਲਾ ਨੰਬਰ ਤਾਂ 5 ਨੰਬਰ ਦੇ ਇਹਨਾਂ ਦਾ ਕੋਈ ਅਫਸਰ ਬੁਲਾਓ ਇੱਥੇ।
ਅਸੀਂ ਕਿਹਾ ਇੱਥੇ ਆਉਣ, ਉਹ ਕਹਿੰਦੇ ਅੰਦਰ ਆਓ।
ਅੰਦਰ ਦਾ ਕੀ ਮਤਲਬ ਹੋਇਆ ਜੋ? ਆ ਜਾ, ਇੱਕ ਜਣਾ।
ਆ ਜਾ ਬੰਦੇ।
ਲੋਕ ਨਾ ਲਾਓ, ਆਪਾਂ ਨੂੰ ਲੋਕ ਲਾਉਂਦਾ ਕੋਈ ਗੱਲ ਨਹੀਂ।
ਦੇ ਦੇ ਓਏ।
ਸਰਪੰਚ ਜਾ ਯਾਰ।
ਹਾਂ।
ਉਧਰ ਕੀ ਰਹਿ ਗਿਆ?
ਲੈ ਲੈ।
ਕੱਟੀ ਨਾ।
ਇਹ ਬਣਾਓ।
ਹਾਂ, ਕੱਟ ਕੱਟ ਕੇ ਨਾ ਚਲਾਈਂ।
ਉੱਚੇ ਹੀ ਲਿਜਾਣੇ। ਔਰ ਵਿੱਕੀ।
ਚਾਬੀ ਦਿਓ ਯਾਰ। ਚਾਬੀ ਲਾਇਆ, ਲੋਕ ਕਿਹਨੇ ਲਾਇਆ? ਤੇ ਤੁਸੀਂ ਲੋਕ ਕਿਉਂ ਲਾਇਆ? ਲੋਕ ਉਹ ਨਾ ਲਾਉਂਦਾ।
ਸੁੱਖੀ।
ਉਹ ਐਂ ਦੱਬ ਦੇ। ਹਾਂ, ਫਿਰ ਪਹਿਲੇ ਕੋਲ। ਇੱਕ ਮਿੰਟ। ਨਹੀਂ, ਐਂ ਪਰਾਂ ਗਿਆ ਚਲੇ।
ਲੋਕ ਲਾ ਕੇ ਚਾਬੀ।
ਯਾਰ, ਤੁਸੀਂ ਲੋਕ ਕਿਉਂ ਲਾਇਆ? ਤੁਹਾਨੂੰ ਲੋਕ ਲਾਉਣ ਦਾ ਕਿਹਨੇ ਕਿਹਾ?
ਸੁੱਖੀ ਦਾ ਫੋਨ ਲਾਓ।
ਤੁਸੀਂ ਲੋਕ ਨਾ, ਤੁਸੀਂ ਲੋਕ ਨਹੀਂ ਨਾ ਲਾ, ਤੁਸੀਂ ਲੋਕ ਕਿਉਂ ਲਾਉਂਦੇ ਹੋ? ਲੋਕ ਉਹ ਲਾਉਣ ਅੱਗੋਂ। ਫਿਰ ਆਪਾਂ ਉਹਨਾਂ ਨਾਲ ਗੱਲ ਕਰੀਏ ਵੀ ਸਰਕਾਰੀ ਦਫ਼ਤਰ ਤੁਸੀਂ ਲੋਕ ਕਿਉਂ ਲਾ ਰਹੇ ਹੋ?
ਉਹ ਨਿਕਲ ਜਾਣ, ਸਾਰੇ ਬਾਹਰ ਆਉਂਦੇ ਜਾਂਦੇ ਨੇ ਜਾਨ ਜੀ। ਲੋਕ ਤਾਂ ਲਾਏ ਸਾਰੇ, ਉਹ ਬਾਹਰ ਆਉਂਦੇ ਜਾਂਦੇ ਪਏ ਸੀ, ਆਉਂਦੇ ਜਾਂਦੇ ਫਿਰ ਕੰਮ ਰੋਕਣਾ ਸੀ ਕਿਹੜਾ ਜੀ।
ਜਾਂ ਤਾਂ ਜਦੋਂ ਉਹ ਆਉਣ, ਜਾਂ ਤਾਂ ਗੱਲ ਮੈਂ ਕਰ ਲੂੰਗਾ ਜਾਂ ਤੁਸੀਂ ਕਰ ਲਓ। ਚੁੱਪ ਰਹੋ ਜੀ। ਫੋਨ ਨਾ ਕੱਟੀਂ, ਮੈਂ ਤੈਨੂੰ ਵਾਰ-ਵਾਰ ਕਹੀ ਜਾਂਦਾ। ਬਾਅਦ ਦੇ ਵਿੱਚ ਇਹ ਕਹਿੰਦੇ ਆਹ ਚੱਲੇ ਤੇ ਉਹ ਚੱਲੇ। ਸਾਡੇ ਤਾਂ ਵਾਹ ਪਈਆਂ ਨੇ। ਕੀ ਹਾਲ ਹੈ ਬ੍ਰਦਰ? ਹੋਰ ਠੀਕ ਠਾਕ ਹੋ? ਕੀ ਗੱਲ ਹੋਈ?
ਚੁੱਪ ਕਰੋ।
ਕੋਈ ਨਾ ਬੋਲੋ ਯਾਰ।
10 ਕੁ ਬੰਦੇ ਆ ਜਾਓ।
ਇੱਕ ਮਿੰਟ, ਅਸੀਂ ਬੰਦੇ ਤਾਂ ਤੁਸੀਂ ਕੌਣ ਆ ਵੀ ਇੱਕ ਆ ਜਾਓ, ਅਸੀਂ ਇੱਕ ਵੀ ਆ ਜਾਂਦੇ ਆ, ਪਰ ਇੱਕ ਗੱਲ ਸਹੀ ਦੱਸਿਆ ਜੇ।
ਨਹੀਂ, ਉਹ ਪੰਚਾਇਤ ਅਫਸਰ ਅੰਦਰ ਬੈਠਾ।
ਮੇਰੀ ਗੱਲ ਤਾਂ ਸੁਣ ਲਓ ਮੇਰੇ ਬ੍ਰਦਰ, ਗੱਲ ਸੁਣੋ ਧਿਆਨ ਨਾਲ। ਜਿਹੜੇ BDO ਮੈਡਮ ਆ, ਜੇ ਉਹਨਾਂ ਨੂੰ ਧੁੱਪ ਤੋਂ ਅਲਰਜੀ ਆ ਤਾਂ ਅਸੀਂ ਭਾਈ ਕੋਈ ਬਾਹਰ ਏਸੀ ਲਵਾ ਕੇ ਖੜ ਜਾਂਦੇ ਆ। ਜੇਕਰ ਪੰਚਾਇਤ ਅਫਸਰ ਨੂੰ ਅਲਰਜੀ ਆ ਧੁੱਪ ਤੋਂ, ਅਸੀਂ ਆ ਜਾਂਦੇ ਆ। ਇਹ ਆਮ ਲੋਕਾਂ ਵਾਸਤੇ ਬਣੇ ਆ। ਜੇ ਆਮ ਲੋਕਾਂ ਦੀ ਆ ਕੇ ਬਾਹਰ ਗੱਲ ਨਹੀਂ ਸਕਦੇ, ਇੱਥੇ ਤੋਪਾਂ ਫੜੀਆਂ ਲੋਕਾਂ ਕੋਲ, ਤੁਸੀਂ ਆਪ ਸਿਆਣੇ ਆ। ਅੱਗੇ ਵੀ ਬਾਈ ਜੀ ਇਹੀ ਹਾਲਾਤ ਹੋਏ, ਅੱਗੇ ਵੀ ਗੋਲਡੀ ਕੰਬੋਜ ਨੇ ਸਾਡੇ ਤੇ ਪਰਚੇ ਕਰਾਤੇ, ਕੀ ਰੌਲਾ ਪਿਆ। ਅੱਜ ਵੀ ਤੁਸੀਂ ਉਹੀ ਹਾਲਾਤ ਕਰੀ ਜਾਂਦੇ ਆ। ਤੁਸੀਂ ਉਹਨਾਂ ਦੀ ਗੱਲ ਸੁਣੋ, ਗੱਲ ਤੋੜ ਕੇ। ਪਹਿਲੀ ਗੱਲ ਬਲਿਆ ਤੁਹਾਡੀ ਗਲਤੀ, ਤੁਸੀਂ ਲੋਕ ਕਿਉਂ ਲਾਇਆ? ਤੈਨੂੰ ਕਹੀ ਜਾਂਦਾ, ਲੋਕ ਕਿਉਂ ਲਾਇਆ ਤੁਸੀਂ?
ਚਲੋ, ਆ ਜਾਓ ਇੱਕ ਵਾਰੀ, 10 ਬੰਦੇ।
ਨਹੀਂ, 10 ਬੰਦੇ ਨਹੀਂ ਜੀ, ਅਸੀਂ ਆ ਜਾਂਦੇ ਆ, 10 ਬੰਦੇ ਜ਼ਰੂਰ ਆਓ, ਪਰ BDO ਮੈਡਮ ਆਉਣਗੇ, ਗੱਲ।
10 ਬੰਦੇ ਆ ਦੇ ਹਿਸਾਬ ਨਾਲ, ਸਾਰੇ ਨਾ ਵੜੋ, ਰੁਕੋ।
ਮੁੱਦਾ
ਇੱਕ ਵਾਰ 10 ਬੰਦੇ ਤੁਸੀਂ ਆਪਦਾ ਮੁੱਦਾ ਤਾਂ ਰੱਖ ਦਿਓ ਨਾ ਵੀ ਆਹ ਸਾਡਾ ਹੈਗਾ।
ਮੁੱਦਾ ਵੇਖੋ ਜੀ, ਗੱਲ ਇਸ ਤਰ੍ਹਾਂ ਦੀ ਆ, ਜਿਹੜਾ ਮੁੱਦਾ ਮੈਡਮ ਨੂੰ ਪਤਾ ਹੀ ਹੋਊਗਾ ਵੀ ਮੁੱਦਾ ਕੀ ਚੀਜ਼ ਆ। ਬਾਈ, ਜੇ ਤੁਸੀਂ ਐਂ ਬੋਲਦਾ ਫਿਰ ਮੈਂ ਜਾ ਵੜਦਾ।
ਉਹ ਯਾਰ, ਬੋਲਣਾ ਨਹੀਂ ਕਿਸੇ ਨੇ।
ਜੇ ਤੁਸੀਂ ਐਂ ਬੋਲਣਾ ਫਿਰ ਮੈਂ ਜਾ ਵੜਦਾ।
ਕੋਈ ਨਹੀਂ
ਮੈਡਮ ਨੂੰ ਕਹੋ ਜੀ। ਆਹ ਹੁਣ ਇੱਕ ਪਾਸੇ ਤਾਂ ਸਾਡੇ ਭਗਵੰਤ ਮਾਨ ਦੀਆਂ ਫੋਟੋ ਲੱਗੀਆਂ ਪਈਆਂ, ਗਾਂਹ ਆ ਜਾ ਯਾਰ। ਆਹ ਹੁਣ ਇੱਕ ਪਾਸੇ ਭਗਵੰਤ ਮਾਨ ਦੀਆਂ ਫੋਟੋ ਲੱਗੀਆਂ ਪਈਆਂ, ਇੱਕ ਪਾਸੇ ਲੋਕਾਂ ਦੀ ਗੱਲ ਨਹੀਂ ਹੁੰਦੀ। ਉਹ ਤਾਂ ਕਹਿੰਦੇ ਘਰ ਘਰ ਜਾ ਕੇ ਗੱਲ ਹੋਊਗੀ, ਇੱਥੇ ਬਾਹਰ ਚ ਐਂ ਦੀ ਨਹੀਂ ਸੁਣਦੇ। BDO ਮੈਡਮ ਨੂੰ ਬੁਲਾਓ, ਇੱਥੇ ਬੁਲਾ ਲਓ, ਕੋਈ ਗੱਲ ਇੱਥੇ ਬੁਲਾ ਲਓ, ਇੱਥੇ ਖੜੇ।
ਇੱਥੇ ਬਾਹਰ ਬੁਲਾ ਲਓ ਜੀ।
ਕਿਸੇ ਨੇ ਕੋਈ ਬਦਤਮੀਜ਼ੀ ਨਾਲ ਗੱਲ ਨਹੀਂ ਕਰਨੀ ਬ੍ਰਦਰ, ਜਿਹੜੀ ਗੱਲ ਉਹ ਪਿਆਰ ਨਾਲ ਕਰਨੀ।
ਕੋਈ ਨਹੀਂ ਬੋਲਣਾ ਕਿਸੇ ਵੀ।
ਆਹ ਦੇਖੋ ਫੋਟੋ।
ਇਹ ਲੱਗੀ ਹੈ ਤਾਂ ਚਲੋ ਜੋ ਇਹਨੇ ਕਰਨਾ, ਪਰ ਇੱਥੇ ਭਗਵੰਤ ਮਾਨ ਨੂੰ ਕਹਿ ਦੋ, ਮਾਨ ਸਾਹਿਬ ਇੱਥੇ ਆਇਆ ਖੜੇ, BDO ਦਫ਼ਤਰ ਤੁਹਾਡਾ ਖੋਲ੍ਹ ਦੀ ਕੰਬੋਜ ਨਾ ਪੰਚਾਇਤਾਂ ਦੀ ਗੱਲ ਨਹੀਂ ਸੁਣਾ, ਤੂੰ ਕਹਿੰਦਾ ਅਫਸਰ ਘਰੇ ਆਇਆ ਕਰਨ ਸੌ ਅਫਸਰ ਉਹਨੇ ਘਰੇ। ਹੋਰ ਮਾਤਾ ਜੀ, ਤੇਰੇ ਤੋਂ ਬੱਲੇ ਕੋਈ ਵੀ ਫੋਨ ਫੜੇ, ਕੋਈ ਨਹੀਂ ਕਹਿੰਦਾ ਫੋਨ ਆਫ ਕਰਨਾ।
ਫੋਨ ਨਹੀਂ ਫੜਾਉਣਾ ਕਿਸੇ ਨੇ।
ਉਹ ਗੇਟ ਤੇ ਮਾਰ ਦੋ ਜੀ।
ਉਹ ਸਾਰੇ ਆਉਂਦੇ ਨੇ।
ਕੋਈ ਨਹੀਂ, ਸਾਰੇ ਮੇਨ ਹੀ ਆ ਬੀਬੀ, ਇੱਥੇ ਕਿਹੜਾ ਪਾਸੇ ਆ।
ਹਾਂਜੀ।
ਨਹੀਂ ਨਹੀਂ, ਬਹੁਤ ਧੰਨਵਾਦ ਤੁਹਾਡਾ। ਪੰਚਾਇਤ ਅਫਸਰ ਤੁਸੀਂ ਹੋ ਜੀ? ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਠੀਕ ਠਾਕ ਹੋ? ਘਰ ਪਰਿਵਾਰ ਸਭ ਠੀਕ ਹੈ ਜੀ?
ਇੱਕ ਜਣਾ ਨਾਲ ਹੋਰ ਆ ਜਾਓ, ਫਿਰ ਮੈਡਮ ਬਾਹਰ ਆਉਂਦੇ ਆ।
ਫੋਨ ਨੀਚੇ ਆਊਗਾ।
ਸਮਝਾ ਦਿਓ ਮੈਡਮ ਨੇ, ਮੈਨੂੰ ਗੱਲ ਸਮਝਾ ਦਿਓ। ਵੈਸੇ ਇੱਕ ਵਾਰ ਗੱਲ ਸੁਣ ਲਓ ਮੈਡਮ ਦੀ।
ਉਹਨਾਂ ਦੇ
ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ ਸਰਦਾਰ ਸਾਹਿਬ, ਆ ਸਾਡੇ ਪੰਚਾਇਤ ਅਫਸਰ ਆ ਗਏ, ਤੁਸੀਂ ਆਓ ਮਾੜਾ ਜਿਹਾ। ਤੁਹਾਡੀ ਜਿਹੜੀ ਡਿਊਟੀ ਆ ਲੋਕਾਂ ਦੀ ਗੱਲ ਸੁਣਨ ਵਾਸਤੇ ਆ। ਚਲੋ ਤੁਸੀਂ ਇੰਨੀ ਬੜੀ ਮਿਹਰਬਾਨੀ, ਤੁਹਾਨੂੰ ਧੁੱਪ ਤੋਂ ਅਲਰਜੀ ਆ, ਅਸੀਂ ਚੱਲ ਇੱਥੇ ਆ ਗਏ ਆ।
ਨਹੀਂ ਵੀਰੇ, ਮੈਂ ਉੱਥੇ ਜਾ ਕੇ ਆਇਆ।
ਜਾ ਕੇ ਆਏ ਹੋ। ਹੁਣ BDO ਮੈਡਮ ਜੀ ਆ ਜਾਣਗੇ, ਉਹ ਲੋਕਾਂ ਵਾਸਤੇ ਬੈਠੇ। ਇੱਕ ਪਾਸੇ ਤਾਂ ਸਾਡੇ ਮਾਨ ਸਾਹਿਬ ਕਹਿੰਦੇ ਵੀ ਅਫਸਰ ਘਰੇ ਜਾਣਗੇ, ਇੱਕ ਪਾਸੇ ਤੁਹਾਡੇ ਬਾਹਰ ਚ ਆਏ ਬੈਠੇ, ਇੰਨੇ ਜਣੇ ਆਏ ਬੈਠੇ ਆ, ਮੈਡਮ ਦਾ ਕੋਈ ਰੁਤਬਾ ਨਹੀਂ ਘਟਣਾ ਜੇ ਆ ਕੇ 2 ਮਿੰਟ ਗੱਲ ਸੁਣ ਲੈਣਗੇ ਪੰਚਾਇਤ ਦੀ। ਇਹ ਸਾਡੀ ਬੇਨਤੀ ਹੈ ਤੁਹਾਡੇ ਅੱਗੇ ਹੱਥ ਜੋੜ ਕੇ। ਇਹ ਅਫਸਰ ਸਾਹਿਬ, ਸਾਡੀ ਗੱਲ ਸੁਣੋ, ਮੈਡਮ ਸਾਹਿਬਾਨਾਂ ਨੂੰ ਕਹੋ ਕਿ 2 ਮਿੰਟ।
ਮੈਂ ਸਾਰੇ ਨੂੰ, ਮੇਰੇ ਲਈ ਸਾਰੇ ਇਕੁਅਲ ਹੀ ਹੈ।
ਇੱਕੋ ਜਿਹਾ ਤਾਂ ਫਿਰ ਬੀਬੀ ਜੀ ਤੁਸੀਂ ਬਾਹਰ ਆ ਜਾਣਾ ਸੀ।
ਹੈਂ?
ਤੁਸੀਂ
ਕੋਈ ਨਹੀਂ, ਮੈਂ ਬਾਹਰ ਚੱਲਦੀ, ਇਹਨੂੰ ਰੱਖ ਦੇ। ਆਪਾਂ ਇੱਥੇ ਮੀਡੀਆ ਪ੍ਰਚਾਰ ਕਰਨੇ, ਦੱਸ, ਲੋਕ ਵਿਚਾਰੇ ਗਰਮੀ ਤੁਰੇ ਫੜਾ ਦੇ।
ਲੋਕ ਇਹ ਬੀਬੀ ਜੀ ਫੋਨ ਦੀ ਇਹ ਧੱਕਾ ਬੀਬੀ ਜੀ, ਉਹਨੇ ਗੱਲ ਸੁਣ ਲਓ।
ਨਹੀਂ ਨਹੀਂ, ਮੈਂ ਗੱਲ ਕਰਨ ਆਈ ਪਬਲਿਕ ਨਾਲ, ਤੇਰੀ ਗੱਲ ਜਦੋਂ ਸੁਣੂਗੀ ਉਦੋਂ ਮੈਂ ਆਹ ਉਹ ਕਰ ਲੂੰਗੀ, ਇਹਨੂੰ ਨੀਚੇ ਰੱਖ ਦੇ।
ਕੋਈ ਗੱਲ ਨਹੀਂ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਡਮ ਨੇ ਹੀ ਮੈਨੂੰ ਭੇਜਿਆ ਸੀ, ਮੈਂ ਉੱਥੇ ਗੇਟ ਤੇ ਕੋਲ ਗਿਆ।
ਤੁਸੀਂ ਆਹ ਨੀਚੇ ਰੱਖੋ।
ਤੁਸੀਂ ਭੈਣ ਜੀ।
ਮੈਂ ਕੋਈ ਮੀਡੀਆ ਤੇ ਮੈਨੂੰ ਚੰਗਾ ਨਹੀਂ ਲੱਗਦਾ, ਦੇਖੋ।
ਭੈਣ ਜੀ,
ਮੀਡੀਆ ਬਾਅਦ ਚੋਂ ਕਰ ਲਿਓ, ਬੰਦ ਕਰ ਦੇ।
ਮੈਡਮ ਜੀ, ਸਾਨੂੰ ਕਿੰਨੇ ਦਿਨ ਹੋ ਗਏ ਚੱਕਰ ਖਾਂਦੇ ਆ ਵੀ ਮਨਰੇਗਾ ਦਾ ਸਾਨੂੰ ਕੰਮ ਦੇ ਦਿਓ।
ਮਨਰੇਗਾ ਤੇ
ਸਾਡੀ ਪੰਚਾਇਤ ਦਾ ਇਸ਼ੂ ਹੈ, ਸਾਡਾ ਪੰਚਾਇਤ ਦਾ ਕੰਮ ਨਾ ਹੋਣ ਦੇਣਾ। ਜੋ ਸੈਂਟਰ ਦਾ ਕੰਮ ਹੈ ਜੀ, ਸੈਂਟਰ ਦਾ ਕੰਮ ਕਿਵੇਂ ਰੋਕ ਸਕਦੇ ਆ ਜੀ?
40 ਦਿਨ ਹੋ ਗਏ ਡਿਮਾਂਡ
ਭਰੀ ਹੋਈ ਹੈ ਜੀ, 40 ਦਿਨ ਹੋ ਗਏ।
ਇੱਕ ਮਿੰਟ ਯਾਰ, ਗੱਲ।
ਕਰ ਲਓ ਆਦਾ ਗੱਲ,
ਇੱਕ ਜਣਾ ਗੱਲ ਕਰ ਲਓ।
ਕੋਰਮ ਟੁੱਟਣ ਤੋਂ 40 ਦਿਨ ਹੋਏ ਨਹੀਂ ਇਹਨਾਂ ਦੇ?
ਨਹੀਂ ਮੈਡਮ, ਸਾਡਾ ਕੰਮ ਅੱਗੇ 4 ਵਾਰੀ ਠੀਕ ਹੈ।
40 ਦਿਨ ਹੋ ਗਏ ਸਾਨੂੰ।
ਕੋਰਮ ਟੁੱਟਣ ਨੂੰ 40 ਦਿਨ ਹੋ ਗਏ?
ਕੋਰਮ ਨਹੀਂ, ਕੋਰਮ ਟੁੱਟੇ ਨਹੀਂ।
ਫਿਰ ਤਾਂ ਪੰਚਾਇਤ ਨੇ ਕੰਮ ਦੇਣਾ ਸੀ। ਤੁਹਾਡੇ ਪੰਚਾਇਤ ਵਾਲੇ ਸਰਪੰਚ ਸਾਹਿਬ ਕਿੱਥੇ ਆ?
ਹਾਂਜੀ।
ਆ ਸਰਪੰਚ ਸਾਹਿਬ ਰਹੇ ਆ।
40 ਦਿਨ ਤੁਹਾਡੇ ਕੋਰਮ ਹੋਈ ਨਹੀਂ, ਕੰਮ ਕਿਉਂ ਨਹੀਂ ਦਿੱਤਾ?
ਕੰਮ ਲక్ష్ਮਣ ਦੇ ਹੀ ਨਹੀਂ ਰਹੇ।
ਗੋਲਡੀ ਦੋ ਤਿੰਨ ਵਾਰੀ ਆਏ ਆ।
ਗੋਲਡੀ ਦਾ ਦਬਾਅ, ਪੀਏ ਦਾ ਦਬਾਅ, ਪੀ ਦਾ ਦਬਾਅ ਹੈਗਾ ਜੀ।
ਤੁਸੀਂ ਨਾਂ ਦੱਸੋ ਬਾਈ, ਉਹਨਾਂ ਨੂੰ ਸਾਰਾ ਪਤਾ ਕਿਹਦਾ ਦਬਾਅ ਕਿਹਦਾ ਹਾਂਜੀ, ਨਾਂ ਦੱਸੋ, ਉਹਨਾਂ ਨੂੰ ਸਾਰਾ ਪਤਾ।
ਹੈਗਾ। ਲక్ష్ਮਣ ਰੋਕ ਜਾਂਦੇ, ਬਦਲੀ ਕਰਾ ਦੇਣੀ ਹੈ, ਪੀਓ ਕਹਿ ਦਿੰਦਾ ਹੈ। ਬਸ ਉਹ ਤਾਂ ਨਹੀਂ ਸਾਨੂੰ ਕੰਮ ਦੇ।
40 ਦਿਨ ਹੋ ਗਏ ਡਿਮਾਂਡ ਪਈ।
40 ਦਿਨ ਹੋ ਗਏ ਕਣਕਾਂ ਪੱਕਣ।
ਇੱਕ ਪ੍ਰਬੰਧਕ ਭੇਜੋ, ਪ੍ਰਬੰਧਕ ਲਾਉਣਾ, ਪ੍ਰਬੰਧਕ ਦਾ ਵੀ ਕੰਮ ਚੱਲ ਰਿਹਾ ਇੱਥੇ।
ਚੱਲ ਚੁੱਪ ਕਰ, ਗੱਲ ਇੱਕ ਜਣਾ ਕਰ ਲਓ ਨਾ।
ਇੱਕ ਜਣਾ ਕਰੋ, ਇੱਕ ਜਣਾ।
ਇੱਕ ਜਣਾ ਗੱਲ ਕਰ ਲਓ।
ਆਰਾਮ ਨਾਲ ਗੱਲ ਸੁਣੋ।
ਚੁੱਪ ਕਰੋ ਯਾਰ।
ਹੌਲੇ ਕਰੀ ਦਿੰਦੀ ਗੱਲ।
ਸਾਰਿਆਂ ਦੇ, ਸਾਰਿਆਂ ਦੇ, ਸਰਪੰਚ ਦੇ ਹੈਗੇ ਆ।
ਸਰਪੰਚ ਦੇ ਹੈਗੇ।
ਹਾਂਜੀ।
ਕੋਈ ਨਹੀਂ, ਆਪਾਂ ਦੇਖ ਲੈ।
ਉਹ ਸਾਰੇ ਤੁਰੇ ਆ ਰਹੇ।
ਚਲ ਕੋਈ ਨਹੀਂ, ਇੱਥੇ ਕਰਾ ਲਓ।
ਇਹਨਾਂ ਦੀ ਡਿਮਾਂਡ ਸਿਰਫ 40 ਦਿਨ ਪਹਿਲਾਂ ਕੋਈ ਆਈ ਸੀ?
ਆਪ ਪਹਿਲੇ
ਕੋਰਮ ਉਹਦਾ ਪੂਰਾ ਸੀ, ਉਸ ਟਾਈਮ ਤੇ ਭਰੀ ਸੀ ਇਹਨਾਂ ਨੇ ਡਿਮਾਂਡ।
ਕੋਰਮ ਪੂਰਾ ਸੀ, ਫਿਰ ਕੰਮ ਕਿਉਂ ਨਹੀਂ ਦਿੱਤਾ?
ਉਸ ਤੋਂ ਬਾਅਦ ਪ੍ਰੋਜੈਕਟ ਨਹੀਂ ਪਾਸ ਸੀ।
ਇਹ ਤਾਂ ਹੁਣ ਨਹੀਂ ਸਕਦਾ।
ਪ੍ਰੋਜੈਕਟ ਜਦੋਂ ਦੂਜੇ ਪਿੰਡਾਂ ਦੇ ਹੋਏ ਜਾਂਦੇ, ਇਹਨਾਂ ਦੇ ਪਿੰਡ ਨੂੰ ਕੀ ਹੋਇਆ?
ਕਿੱਥੇ ਵੀ ਗੱਡੀਆਂ ਨੇ ਕਿ ਪ੍ਰੋਜੈਕਟ ਪਾਸ ਕਰਾਓ, ਮੋਨੀਟਰ ਕਰਨਾ ਸੀ ਇਹਨਾਂ ਨੇ, ਕੀਤਾ ਹੀ ਨਹੀਂ। ਘੱਟੋ ਘੱਟ ਲੇਬਰਾਂ ਨੇ ਤਾਂ ਭੇਜੀਆਂ ਨੇ ਜਦੋਂ ਵੀ
ਸਰਪੰਚ ਸਾਹਿਬ।
ਹਾਂਜੀ।
ਭੇਜ ਲਓ, ਦੋ ਨਾਲ ਲਿਖ ਕੇ ਦਿਓ, ਇਹਦੇ ਖਿਲਾਫ ਲਿਖ ਕੇ ਭੇਜ। ਲਿਖ ਲੈ, ਤੈਨੂੰ ਮੈਂ ਦੱਸਦੀ ਕਿਵੇਂ ਕਰਾਏਗੀ। ਆ ਜਾਓ।
ਲਿਖਣਾ ਪੈਣਾ ਜੀ, ਲਿਖਣਾ ਪੈਣਾ ਜੀ ਇੱਥੇ।
ਲੈਟਰ ਪੈਡ ਹੈਗੀ ਹੈ?
ਲੈਟਰ ਪੈਡ ਲੈ ਆਉਣੇ ਲੈ ਆਉਣੇ।
ਆ ਜਾਓ। ਨਹੀਂ, ਲੋੜ ਹੀ ਨਹੀਂ, ਆ ਜਾਓ, ਪੇਜ ਤੇ ਲਿਖ ਕੇ ਦਿਓ ਵੀ ਮੈਂ ਇਹਦੇ ਨਾਲ ਟਾਈ ਅਪ ਕੀਤਾ, ਇਹਨੇ ਮਤਲਬ ਜਿਹੜੀ ਡਿਮਾਂਡ ਦੇ ਬਾਵਜੂਦ ਕੰਮ ਨਹੀਂ ਦਿੱਤਾ। ਮੈਂ ਤੈਨੂੰ ਦੱਸਦੀ ਕਿਵੇਂ ਕੰਮ ਕਰਨਾ। ਲਿਆਓ।
ਮੈਡਮ ਜੀ, ਅਸੀਂ ਹਾੜੇ
ਨਹੀਂ, ਇੱਕ ਮਿੰਟ, ਮੈਡਮ ਨੂੰ ਗੱਲ ਕਰਨ ਦਿਓ।
ਚੁੱਪ ਕਰ ਜਾ। ਮੇਰੇ ਧਿਆਨ 'ਚ ਦੇਖੋ, ਮੈਂ ਜਿਹੜੀ ਗੱਲ ਇਹ ਕੋਰਮ ਵਾਲੀ ਗੱਲ ਹੈ, ਪ੍ਰਬੰਧਕ ਤੁਹਾਡੇ ਪਿੰਡ 'ਚ ਲੱਗਣਾ ਮੇਰੇ ਵਾਸਤਾ ਨਹੀਂ। ਉਹ ਤੁਸੀਂ ਧਰਨੇ ਲਾਓ, ਜੋ ਮਰਜ਼ੀ ਕਰੋ, ਪੰਚਾਇਤ ਨੂੰ ਆਪ ਦੀ ਸਹਿਮਤੀ ਬਣਾਉਣੀ ਪੈਣੀ ਹੈ, ਠੀਕ ਹੈ?
ਬਿਲਕੁਲ ਜੀ, ਬਿਲਕੁਲ।
ਕੰਮ ਸਭ ਦਾ ਅਧਿਕਾਰ ਹੈ। ਚਲੋ ਬੀਬਾ ਨੇ ਮੇਰੇ ਤੱਕ ਅਪਰੋਚ ਨਹੀਂ ਕੀਤੀ, ਉਹ ਵੱਖਰੀ ਗੱਲ ਹੈ, ਹਨਾ? ਜਾਂ ਮੈਨੂੰ ਫੋਨ ਤੇ ਮੈਸੇਜ ਕਰ ਦਿੰਦੇ ਜਾਂ ਉਹ ਕਰ ਦਿੰਦੇ, ਹਨਾ?
ਹਾਂਜੀ।
ਤੇ।